ਹੁਣ ਜਦੋਂ ਗੱਲ ਕਰਦੇ ਹਾਂ, ਮਤਲਬ ਮੈਂ ਉਹਨੂੰ ਕਿਉਂਕਿ ਮਿਸ ਆਊਟ ਕੀਤਾ ਹੈ ਤੇ ਮਾਫ ਕਰਨਾ ਜੇ ਮੈਂ ਰਿਪੀਟ ਜਿਹਾ ਕਰ ਛੱਡਾਂ, ਪਰ ਮੈਨੂੰ ਇਹ ਗੱਲ ਪੱਕੀ ਲੱਗਦੀ ਹੈ ਕਿ ਡੈਫੀਨੇਟਲੀ ਸੁੱਚਮ ਦੀ ਕਿਹੜੀ ਸੁੱਚ, ਮੈਨੂੰ ਸੋਚਣਾ ਚਾਹੀਦਾ ਹੈ। ਸੋਚਾਂ ਦੇ ਲੈਵਲ ਤੇ ਸੁੱਚ, ਸਰੀਰ ਦੇ ਲੈਵਲ ਤੇ ਸੁੱਚ। ਅਸੀਂ ਤੇ ਇੰਨੇ ਢੀਠ ਹਾਂ, ਮਾਫ ਕਰਨਾ, ਕਿ ਇੱਕ ਫਿਲਾਸਫਰ ਸੀਗਾ, ਹਾਸੇ ਦੀ ਗੱਲ ਹੈ ਵੈਸੇ ਤੇ, ਪਰ ਉਹਦੀ ਰੀਡ ਬਿਹਾਈਂਡ ਦਾ ਲਾਈਨਸ ਕਰਨਾ ਪਲੀਜ਼, ਹਾਸੇ ਦੀ ਗੱਲ ਨਹੀਂ ਹੈ, ਪਰ ਐਪਰੈਂਟਲੀ ਮਜ਼ਾਕ ਦੀ ਗੱਲ ਹੈ, ਜੋਕ ਹੈ। ਵੀ ਇੱਕ ਫਿਲਾਸਫਰ ਸੀਗਾ, ਫਿਲਾਸਫਰ ਜਿਹੜਾ ਉਹ ਲੌਜਿਕ ਤੇ ਲੱਭਦਾ ਹੈ। ਸਾਰੀ ਬਾਣੀ ਵੀ ਸਾਡੀ ਲੌਜਿਕ ਬੇਸਡ ਹੈ, ਇਸੇ ਕਰਕੇ ਮਨੋਵਿਗਿਆਨੀ ਕਹਿਣਾ ਮੈਂ ਗੁਰੂਨਾਨਕ ਨੂੰ। ਫਿਲਾਸਫਰ ਜਾ ਰਿਹਾ ਸੀ ਬੜੀ ਸਾਫ਼ ਸੁਥਰੀ ਸੜਕ ਤੇ, ਕਿਧਰੇ ਕਹਿ ਲਓ ਰਾਜਪਥ ਤੇ ਜਾ ਰਿਹਾ ਸੀ ਤੇ ਪੈਦਲ ਜਾ ਰਿਹਾ, ਤੇ ਉੱਥੇ ਉਹਨੂੰ ਜਾਂਦੇ ਦੋ ਕੁ ਕਦਮ ਲੰਘ ਗਿਆ ਨਾ, ਕਹਿੰਦਾ ਓਏ ਮੈਂ ਪਿੱਛੇ ਕੀ ਦੇਖ ਕੇ ਆਇਆ, ਗੂੰ ਸ਼ਿਟ ਪਾਟ। ਤੇ ਕਹਿੰਦਾ ਨਹੀਂ ਨਹੀਂ, ਇਹ ਰਾਜ ਇੱਥੇ ਰੋਜ਼ ਸਫਾਈ ਹੁੰਦੀ, ਘੰਟਿਆਂ ਬਾਅਦ ਸਫਾਈ ਹੁੰਦੀ, ਇੱਥੇ ਕਿਹੜੇ ਡੰਗਰ ਨੇ ਆਉਣਾ, ਇੱਥੇ ਥੋੜ੍ਹੀ ਹੋ ਸਕਦਾ। ਤੁਰ ਪਿਆ, ਕਹਿੰਦਾ ਨਹੀਂ ਨਹੀਂ, ਇਹ ਗੂੰ ਸੀ। ਫਿਲਾਸਫਰ ਦੀ ਸੋਚ ਨਹੀਂ ਇਦਾਂ ਹੀ ਹੁੰਦੀ, ਬੈਕ ਐਂਡ ਫੋਰਥ। ਫਿਰ ਜਾ ਕੇ ਦੇਖਦਾ ਉਹਨੂੰ, ਕਹਿੰਦਾ ਇਹ ਗੂੰ ਹੀ ਹੈ। ਤੁਰ ਪਿਆ। ਫਿਰ ਕਹਿੰਦਾ ਨਹੀਂ ਨਹੀਂ ਨਹੀਂ, ਇਹ ਨਹੀਂ ਹੋ ਸਕਦਾ, ਇਹ ਸਾਡੇ ਮਨ ਦੀਆਂ ਅਵਸਥਾਵਾਂ ਹੁੰਦੀਆਂ ਹਰ ਇੱਕ ਦੀ, back and forth. Long story short, ਉਹਨੂੰ ਨੇੜੇ ਜਾ ਕੇ ਸੁੰਘਦਾ ਹੈ, ਹਾਲੇ ਵੀ ਕਹਿੰਦਾ ਨਹੀਂ ਲੱਗਦਾ ਤੇ ਗੂੰ ਹੈ, ਪਰ ਯਾਰ ਇੱਥੇ ਸਫਾਈ ਹੁੰਦੀ ਹੈ। ਉਹਦੇ ਕੋਲ ਲੌਜਿਕ ਵੀ ਨਾਲ ਹੈਗਾ ਕਿ ਸਫਾਈ ਵਾਲਾ ਇਲਾਕਾ ਇੱਥੇ ਨਹੀਂ ਹੋ ਸਕਦਾ। ਹਾਰ ਕੇ ਨਾ ਉਹ ਉਂਗਲੀ ਦੇ ਨਾਲ ਚੱਟ ਲੈਂਦਾ, ਕਹਿੰਦਾ ਉਹ ਇਹ ਤੇ ਗੂੰ ਹੀ ਹੈ ਯਾਰ, ਸ਼ੁਕਰ ਹੈ ਮੇਰਾ ਪੈਰ ਨਹੀਂ ਲਿਬੜਿਆ। ਹਾਲੇ ਵੀ ਉਹ ਸੁੱਚਮਤਾ ਨੂੰ ਇੱਥੇ ਤੱਕ ਮੰਨਦਾ। ਅਸੀਂ ਵੀ ਕਈ ਵਾਰੀ ਸੋਚ ਨੂੰ ਕਬੂਲਦੇ ਨਹੀਂ ਆ। ਮੈਂ ਉਹਨੂੰ ਗਾਲਾਂ ਹੀ ਕੱਢੀਆਂ, ਸ਼ੁਕਰ ਹੈ ਮੇਰਾ ਹੱਥ ਨਹੀਂ ਉੱਠ ਗਿਆ, ਹਾਲੇ ਵੀ ਮੈਂ ਸ਼ੁਕਰ ਕਰ ਰਿਹਾ। ਜਿਹੜੀ ਬੈਲੈਂਸ ਆਫ ਮਾਈਂਡ ਮੈਂ ਲੂਜ਼ ਕੀਤੀ, ਉਹਦਾ ਮੈਨੂੰ ਕੋਈ ਧਿਆਨ ਨਹੀਂ।
ਇਸ ਤੋਂ ਵੀ ਅੱਗੇ ਵੀਰ ਜੀ, ਸ਼ੁਕਰ ਹੈ ਮੈਂ ਮਨ 'ਚ ਹੀ ਗੁੱਸਾ ਕੀਤਾ, ਮੈਂ ਗੱਲ ਕਹੀ ਨਹੀਂ।
ਆਹ ਗੱਲ ਕਹੀ ਨਹੀਂ, ਪਰ ਲਿਬੜ ਤੇ ਗਿਆ। ਇੱਥੇ ਰੋਣਾ।
ਗੁਰਬਾਣੀ ਇਸ ਲੈਵਲ ਤੇ, ਇਨੀਸ਼ੀਅਲ ਓਰੀਜਨੇਸ਼ਨ, ਐਵੋਲੂਟਰੀ ਲੈਵਲ ਤੇ ਜਾ ਕੇ ਮੈਨੂੰ ਫੜਦੀ ਪਈ ਹੈ। ਤੇ ਉਸੇ ਹੀ ਪੁਆਇੰਟ ਤੇ ਮੈਨੂੰ ਸਵਾਲ ਪਾਇਆ, ਕਿਵ ਸਚਿਆਰਾ ਹੋਈਐ, ਕਿਵੇਂ? ਇੰਨਾ ਲਿਬੜਿਆ ਤਿਬੜਿਆ ਵਾਂ ਮੈਂ, ਮੈਂ ਲੱਖ ਵਾਰੀ ਧੋਨਾ ਵਾਂ, ਹੱਥ ਧੋਨਾ ਵਾਂ। ਸਾਡੇ ਸਾਰਿਆਂ ਦੀ ਆਦਤ ਹੈ, ਮਤਲਬ ਮੇਰੀ ਤੇ ਮਤਲਬ ਉਂਗਲਾਂ ਵੀ, ਮੈਂ ਭਾਵੇਂ ਕਿਸੇ ਰੈਸਟੋਰੈਂਟ 'ਚ ਬੈਠਾ ਹਾਂ, ਮੈਂ ਉਹ ਉੱਥੇ ਜਿੱਥੇ ਸਾਡੇ ਇੱਥੇ ਬੋਲ ਨਹੀਂ ਦਿੰਦੇ, ਫਿੰਗਰ ਬੋਲ, ਤੇ ਮੈਂ ਤੇ ਗਲਾਸ 'ਚ ਪਾਣੀ ਧੋ ਕੇ ਅੱਖ ਬਚਾ ਕੇ ਤੇ ਮੈਂ ਪੂੰਝਦਾ, ਮੇਰੀ ਆਦਤ ਹੈ। ਇਹਦਾ ਮਤਲਬ ਮੈਂ ਬੜਾ ਵੱਡਾ ਸੁੱਚ ਬਾਹਮਣ ਹਾਂ, ਅੰਦਰੋਂ ਤੇ ਲਿਬੜਿਆ ਪਿਆ। ਹਰ ਪਲ ਜਦੋਂ ਮੈਂ ਆਪਣੀ ਸੋਚ ਤੇ ਪਹਿਰਾ ਦਿਆਂਗਾ, ਤਾਂ ਕਿਧਰੇ ਮੈਂ ਇੱਕ ਤੁਕ ਦੀ ਕਮਾਈ ਕਰ ਪਾਵਾਂਗਾ, ਸ਼ਾਇਦ ਉਹ ਵੀ ਜੇ ਰਹਿਮਤ ਰਵੇ ਤਾਂ, ਕਿ ਜੇ ਸੋਚੀਂ ਲੱਖ ਲੱਖ ਕਿਹਾ, ਦੋ ਵਾਰੀ ਵੀ ਕਹਿ ਸਕਦੇ ਸੀ, ਇੱਕ ਵਾਰ ਵੀ ਕਹਿ ਸਕਦੇ ਸੀ, because ਬਾਪੂ ਜੀ ਸਾਈਕੈਟ੍ਰਿਸਟ ਨੇ, ਉਹਨਾਂ ਨੂੰ ਪਤਾ ਹੈ। ਹੁਣ ਤ੍ਰਿਸ਼ਨਾ ਦੇ ਅਧੀਨ ਚੁੱਪ। ਉਹ ਮੈਂ ਤੇ ਇੱਕ ਅਸੂਲ ਬਣਾਇਆ, ਜਦੋਂ ਦੀ ਵਿਆਹੀ ਆਈ ਹਾਂ ਨਾ, ਸੱਸ ਮੇਰੀ ਭਾਵੇਂ ਭੌਂਕਦੀ ਰਵੇ, ਮੇਰਾ ਲਫ਼ਜ਼, ਮੈਂ ਨਹੀਂ ਅੱਗੋਂ ਬੋਲਦੀ। ਐਕਸਪ੍ਰੈਸ ਤੇ ਮੈਂ ਕਰ ਗਈ।
ਭੌਂਕਣ।
ਐਦਾਂ ਫੇਰ ਮੈਂ ਚੁੱਪ ਕੀਤੀ ਹੋਈ ਹੈ। ਉਹ ਇੱਕ ਸਾਧ ਸੀਗਾ ਤੇ ਉਹਦੇ ਕੋਲ ਨਾ ਉਹਨੇ ਕਹਿੰਦੇ ਜੀ ਇਹ ਇੰਨੇ ਸਾਲਾਂ ਤੋਂ ਨਾ ਇਹ ਚੁੱਪ ਨੇ। ਤੇ ਕਹਿੰਦੇ ਫਿਰ ਅਸੀਂ ਸਵਾਲ ਪੁੱਛਣ ਆਏ ਸਾਂ, ਇਹ ਜੋਧਪੁਰ ਦੀ ਗੱਲ ਹੈ, ਬੜੇ ਅਸੀਂ ਯੰਗ ਹੁੰਦੇ ਆ, ਸ਼ਰਾਰਤੀ। ਅਸੀਂ ਕਿਹਾ ਜੀ ਫਿਰ ਅਸੀਂ ਤੇ ਇਹਨਾਂ ਨਾਲ ਗੱਲਾਂ ਕਰਨੀਆਂ ਸੀਗੀਆਂ। ਉਹ ਕਹਿੰਦੇ ਜੀ ਨਹੀਂ, ਗੱਲਾਂ ਨਹੀਂ ਕਰ, ਇਹ ਸਲੇਟ ਹੈਗੀ ਏ, ਇਹਦੇ ਨਾਲ ਇਹ ਜਵਾਬ ਦੇ ਦਿੰਦੇ ਨੇ। ਤੇ ਫਿਰ ਚੁੱਪ ਕਿੱਥੋਂ ਕੀਤੇ? ਉਹਦੇ ਚੇਲੇ ਨੂੰ ਮੈਂ ਸਵਾਲ ਪਾਤਾ ਵੀ ਸਲੇਟ ਤੇ ਲਿਖ ਕੇ ਜਵਾਬ ਦਿੰਦੇ ਨੇ ਤੇ ਚੁੱਪੀ ਕਿੱਥੇ ਸਾਧੀ? ਜੇ ਲਾਏ ਰਹਾ ਲਿਵ ਤਾਰ। ਸਾਰਾ ਜੋਗ ਮਤ ਇਹੀ ਕਰਦਾ। ਇਹ ਜਿਹੜੇ, ਮਾਫ ਕਰਨਾ, ਕੋਈ ਅਫੈਂਸ ਨਹੀਂ ਕਿਸੇ ਸੈਕਟ ਨੂੰ, ਜਿਹੜੇ ਨਾਮ ਰਸੀਏ ਨੇ, ਉਹ ਵੀ ਇਹੀ ਕਰਦੇ।
ਮੈਨੂੰ ਸੋਚਣਾ ਪਏਗਾ ਕਿ ਮੈਂ ਕਹਿੰਦਾ ਕੀ ਪਿਆ ਤੇ ਮੈਂ ਕਰਦਾ ਕੀ ਪਿਆ। ਮਨ ਹੋਰ ਤੇ ਮੁਖ ਹੋਰ। ਫਿਰ ਭੁੱਖ ਦੇ ਅਧੀਨ, ਭਾਵ ਤ੍ਰਿਸ਼ਨਾ ਦੇ ਧਾਰਨੀ ਹੋ ਕੇ। ਤੇ ਅਸੀਂ ਇੱਕ ਵਾਰੀ, ਮੈਨੂੰ ਯਾਦ ਹੈ, ਪਤਾ ਨਹੀਂ, I could be wrong, ਕਿਸੇ ਵਾਰ ਦੇ ਵਿੱਚ ਨਾ ਅਸੀਂ ਤ੍ਰਿਸ਼ਨਾ ਦੀ ਗੱਲ ਕੀਤੀ ਸੀ ਤੇ ਇੱਕ ਸਵਾਲ ਵੀ ਪਾਇਆ ਸੀ ਕਿ ਤ੍ਰਿਸ਼ਨਾ ਕਦੋਂ ਮਰਦੀ ਹੈ? ਤੇ ਗੁਰਬਾਣੀ ਚ ਆਉਂਦਾ ਵੀ ਹੈ, ਤ੍ਰਿਸ਼ਨਾ ਵਿਰਲੇ ਕੀ ਹੀ ਬੁਝੀਐ। ਤੇ ਉਹਦੇ ਚ ਉਹ ਇੰਟਰੋਸਪੈਕਟਿਵ ਸੀਗਾ, ਇਸ ਕਰਕੇ ਉਹਨੂੰ ਥੋੜ੍ਹਾ ਜਿਹਾ ਮੈਂ ਸਾਰਿਆਂ ਸਾਥੀਆਂ ਦੀ ਉਹ ਵੀ ਲਈ ਸੀ ਕਿ ਤ੍ਰਿਸ਼ਨਾ ਕਦੋਂ ਮਰਦੀ ਹੈ। ਤੇ ਹਰ ਇੱਕ ਦੀ ਆਪਣੀ ਆਪਣੀ, ਜਦੋਂ ਮੇਰਾ ਆਪਣਾ ਆਪਾ ਮਰ ਜਾਂਦਾ ਹੈ ਤੇ ਤ੍ਰਿਸ਼ਨਾ ਵੀ ਮਰ ਜਾਂਦੀ ਹੈ। ਮੇਰਾ ਆਪਣਾ ਆਪਾ means the feeling of my being, ਮੈਂ ਹੈਗਾ। ਸਾਰੀਆਂ ਤ੍ਰਿਸ਼ਨਾਵਾਂ। ਇਸੇ ਨੂੰ ਕਾਮ ਕਿਹਾ ਸੀ, ਕਾਮਨਾ, ਆਲ ਡਿਜ਼ਾਇਰਸ। ਔਰ ਇਹ ਸਾਰੇ ਜਿਹੜੇ ਪੰਜ ਨੇ, ਇਹ ਸਾਡੇ ਬੜੇ ਤਗੜੇ ਵੈਰੀ ਨੇ। ਇਸ ਗੁਰੂ ਸਾਹਿਬ ਨੇ ਜਦੋਂ ਕਿਹਾ ਕਿ ਇਨ ਪੰਚਨ ਮੇਰੋ ਮਨ ਜੋ ਬਿਗਾੜਿਓ, ਬਿਲਕੁਲ ਠੀਕ ਸੀਗਾ। ਇੱਕ ਹੋਰ ਥਾਂ ਤੇ ਪਾਤਸ਼ਾਹ ਨੇ ਕਿਹਾ ਸੀ, ਕਿਹਾ ਹੈ, ਮੈਨੂੰ ਸੌਰੀ ਯਾਦ ਨਹੀਂ ਆ ਰਿਹਾ। ਖੈਰ, ਜੇ ਬੰਨ੍ਹਾਂ ਪੁਰੀਆਂ ਭਾਰ ਸਾਰੇ ਮੈਂ ਇਕੱਠੇ ਕਰ ਲਵਾਂ ਆਪਣੇ ਕੋਲ, ਬੈਨੀਫਿਟਸ, ਕ੍ਰੈਡੀਬਿਲਿਟੀਜ਼, ਕ੍ਰੈਡਿਟਸ, ਤੇ ਫਿਰ ਜਦੋਂ ਸਵਾਲ ਆਉਂਦਾ ਭਈ ਸਿਆਣਪਾਂ, ਸਿਆਣਪ ਨੂੰ ਠੀਕ ਤਰ੍ਹਾਂ ਸਮਝਣ ਦੇ ਲਈ ਕਿਵੇਂ ਟਰਾਂਸਲੇਟ ਕਰਾਂਗੇ? ਸਿਆਣਪ ਹੈ ਕੀ ਹੈ? ਪਾਤਸ਼ਾਹ ਨੂੰ ਦੇਖਾਂ ਤੇ ਅਸੀਂ ਇੱਥੇ ਹੁਣ ਕਹਿੰਦੇ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਪਰ ਕਈ ਥਾਂ ਤੇ ਕਿਹਾ ਭਈ ਜੇਤੀ ਸਿਆਣਪ ਕਰਮ ਹਮ ਕੀਏ, ਤੇਤੇ ਬੰਧ ਪਰੇ।
ਇਸ ਤਰ੍ਹਾਂ ਹੀ ਸ਼ਾਇਦ ਜੋ ਸਭ ਗੁਰ ਪੂਰੇ ਹੱਥ ਰੱਖਿਓ ਤਬ ਹਮ ਮੁਕਤ ਭਏ, ਇਦਾਂ ਵੀ ਹੈਗਾ। ਹਾਂ, ਜੇਤੀ ਸਿਆਣਪ ਕਰਮ ਹਮ ਕੀਏ। ਇਹ ਹੀ ਹੈ। ਸਿਆਣਪਾਂ, ਸਿਆਣਪ ਕਹਿੰਦੇ ਕਿਹਨੂੰ ਨੇ? ਭਾਵ ਉਹ ਕਰਮ ਜਿਹਨੂੰ ਮੈਂ ਡਿਫਾਈਨ ਕਰਾਂ, ਉਹ ਕਰਮ ਜਿਹਨੂੰ ਕਰਨ ਦੇ ਨਾਲ ਮੈਨੂੰ ਇਹ ਮਹਿਸੂਸ ਹੋਵੇ, ਪਹਿਲੀ ਗੱਲ ਤੇ ਕਰਨ ਤੋਂ ਪਹਿਲੇ ਕਿ ਮੈਂ ਠੀਕ ਹਾਂ। ਸਭ ਤੋਂ ਪਹਿਲੇ ਸੈਲਫ ਕੌਨਫੀਡੈਂਸ ਜਿਹਨੂੰ ਕਹਿੰਦੇ ਆ, ਉਹ ਹੋਣਾ ਜ਼ਰੂਰੀ ਹੈ, ਆਫ ਕੋਰਸ, ਗਲਤ ਨਹੀਂ। ਹਾਂਜੀ, ਇਹੀ ਤੁਕ ਹੈ ਭੈਣ ਜੀ, ਜੋ ਸਾਧੂ ਕਰ ਮਸਤਕ ਧਰਿਓ ਤਬ ਹਮ ਮੁਕਤ ਭਏ। Thank you ਵੀਰ ਜੀ। ਸੋ ਸਿਆਣਪ ਸਾਰੀਆਂ ਸਿਆਣਪਾਂ ਨਾਲ ਨਹੀਂ ਚੱਲਦੀਆਂ। ਸਿਆਣਪ ਦੇ ਵਿੱਚ ਜਿੰਨੇ ਵੀ ਮੈਂ ਕੰਮ ਕਰਦਾ, ਉਹ ਮੇਰੇ ਬੰਧਨ ਬਣ ਜਾਂਦੇ ਨੇ। ਗੁਰੂ ਤੇ ਇਹ ਕਹਿ ਰਿਹਾ। ਤੇ ਫਿਰ ਮੈਂ ਸਿਆਣਾ ਬਣਾਂ। ਹੁਣ ਜੇ ਮੈਂ ਉਹਨੂੰ ਪ੍ਰੈਕਟੀਕਲ ਕਰਾਂ ਤੇ ਮੈਂ ਵਿਚਾਰ ਸਿੱਖਦਾ ਪਿਆ, ਤੇ ਕੀ ਮੈਂ ਸ਼ਬਦ ਵਿਚਾਰ ਕਰਾਂ? ਮੈਂ ਆਰਟੀਕਲ ਲਿਖਣ ਲੱਗਾ, ਕੀ ਮੈਂ ਉਹ ਲਿਖਾਂ? ਮੇਰੀ ਤਾਂ ਸਿਆਣਪ ਹੀ ਨਹੀਂ ਹੈਗੀ। ਨਹੀਂ, ਗੁਰੂ ਸਾਹਿਬ ਨੇ ਵੰਨਗੀ ਵੀ ਦਿੱਤੀ ਕਿ ਆਦਿ ਸੱਚ ਜੁਗਾਦਿ ਸੱਚ ਕਰਕੇ ਰੱਬ ਨੂੰ ਧਿਆ ਕੇ ਮੁੜ ਕੇ ਤੂੰ ਉਹਦੀ ਤਾਬਿਆ ਚ ਰਹਿ ਕੇ ਲਿਖੀ ਚੱਲ। ਇੱਕ ਸਨ ਰੱਬ ਜੀ ਦੇ ਨਾਲ, ਆਪ ਅਕਾਲ ਰੂਪ ਸੀਗੇ, ਪਰ ਉਹਨਾਂ ਦਾ ਕਿਰਦਾਰ ਜੋ ਉਹਨਾਂ ਨੇ ਪ੍ਰੈਕਟੀਕਲਾਈਜ਼ ਕੀਤਾ, ਸਾਡੇ ਸਾਹਮਣੇ ਲਿਆਂਦਾ, ਸਬਮਿਟਿਵ, ਟੋਟਲੀ ਸਬਮਿਟਡ। ਕਿਧਰੇ ਵੀ ਆਪਣੇ ਆਪ ਨੂੰ ਨੀਚ ਕਹਿ ਲਿਆ, ਆਦਮੀ ਵਿਚਾਰਾ ਕਹਿ ਲਿਆ, ਤੇ ਮੈਂ ਕੀ ਕਰਦਾ? ਮੈਨੂੰ ਸੋਚਣਾ ਪਏਗਾ। ਇੱਕ ਇੱਕ ਜਿਹੜੇ ਇਹ ਚਾਰ ਆਸਪੈਕਟ ਦਿੱਤੇ ਗੁਰੂ ਸਾਹਿਬ ਨੇ, ਇਹ ਸਾਰੇ ਸੀਗੇ ਰੱਬ ਨੂੰ ਪਾਣ ਦੇ ਲਈ। Different methods, different ways to achieve, to be in one, in oneness. ਇਹ ਸਾਰਿਆਂ ਨੂੰ ਪਾਸੇ ਕਰਕੇ ਸੁੱਚ, ਚੁੱਪ, ਭੁੱਖ ਤੇ ਸਿਆਣਪ।
ਜੇ ਚਾਰੇ ਹੀ ਗੁਰੂ ਸਾਹਿਬ ਨੇ ਆਪੇ ਹੀ ਰੱਦ ਕਰ ਦਿੱਤੇ ਦਲੀਲ ਦੇ ਨਾਲ, ਪਰ ਸ਼ਾਇਦ ਅਸੀਂ ਜਦੋਂ ਇਹਨੂੰ ਪੜ੍ਹਿਆ, ਵਿਚਾਰਿਆ, ਉਸ ਲੈਵਲ ਤੱਕ ਗਏ ਨਹੀਂ, ਕਿਉਂਕਿ ਸਾਨੂੰ ਲੋੜ ਹੈ ਉਸ ਲੈਵਲ ਤੱਕ ਜਾਣ ਦੀ ਕਿ ਮੈਂ ਉਹਦੀ ਅੰਸ਼ ਹਾਂ। ਮੈਂ ਅੰਦਰ ਜਦੋਂ ਝਾਤੀ ਮਾਰਦਾ ਤੇ ਮੇਰੇ ਅੰਦਰ ਖੌਰੂ ਪਿਆ ਹੋਇਆ ਹੈ। ਇਹ ਪਾਉਣ ਵਾਲਾ ਕੌਣ ਹੈ? ਇੱਕ ਟੀਚਰ ਹੁੰਦੀ ਹੈ, ਉਹ ਕਲਾਸਰੂਮ 'ਚ ਜਾਂਦੀ ਹੈ, ਨਿਆਣੇ ਰੌਲਾ ਪਾਉਂਦੇ ਹੁੰਦੇ, ਉਹਦਾ ਰੋਹਬ ਦੇਖ ਕੇ ਹੀ ਉਹ ਚੁੱਪ ਕਰ ਜਾਂਦੇ ਆ। ਕੀ ਮੇਰੇ ਕੋਲ ਕੋਈ ਇਹੋ ਜਿਹਾ ਸਲੋਤਰਾ, ਸਾਡਾ ਟੀਚਰ ਇੱਕ ਹੁੰਦਾ, ਕਹਿੰਦਾ ਸਲੋਤਰਾ ਸਿੰਘ ਹੈਗਾ ਮੇਰੇ ਕੋਲ, ਡੰਡਾ ਹੁੰਦਾ ਸੀ ਨਾ, ਉਹਨੂੰ ਸਲੋਤਰਾ ਸਿੰਘ ਕਹਿੰਦਾ ਸੀ, ਆਪਣਾ ਨਾਂ ਹੀ ਸੀ ਉਹਦਾ। ਕੀ ਮੇਰੇ ਕੋਲ ਕੋਈ ਇਹੋ ਜਿਹਾ ਡੰਡਾ ਹੈ ਕਿ ਮੈਂ ਅੰਦਰ ਵੜਾਂ, ਉਹ ਜਿਹੜਾ ਸਾਰਾ ਖੌਰੂ ਪੈ ਰਿਹਾ ਉਹ ਇੱਕਦਮ ਦੇਖ ਕੇ ਚੁੱਪ ਹੋ ਜਾਣ? ਹਰ ਇੱਕ ਨੇ ਆਪਣਾ ਆਪਣਾ ਇਜਾਦ ਕਰਨਾ ਹੈ ਸਲੋਤਰਾ, ਜਿਹਨੂੰ ਦੇਖ ਕੇ ਹੀ ਉਹ ਚੂਹੇ ਜਿਹੜੇ, ਬਿੱਲੀ ਇਹੋ ਜਿਹੀ ਹੋਵੇ, ਦੱਬੇ ਪੈਰ ਆਂਦੀ ਏ, ਪਰ ਚੂਹੇ ਸਾਰੇ ਉਹਨੂੰ ਸੁੰਘ ਕੇ ਹੀ ਦੌੜ ਜਾਂਦੇ ਆ। ਉਹੋ ਜਿਹੀ ਅਵਸਥਾ ਹੋਵੇ। ਮੈਨੂੰ ਲੋੜ ਹੈ ਉਹੋ ਜਿਹੀ ਅਵਸਥਾ। ਤੇ ਹੁਣ ਮੈਂ ਫਿਰ ਸਚਿਆਰ ਕਿਵੇਂ ਬਣਾਂ? ਜੇ ਮੇਰਾ ਇਹ ਰੋਜ਼ ਦਾ ਨੇਮ ਰਵੇ, ਯਾਦ ਹੋਏਗਾ ਇੱਕ ਅਸੀਂ ਗੱਲ ਕੀਤੀ ਸੀਗੀ ਕਿ ਰੋਜ਼ ਰਾਤੀ ਸੌਣ ਲੱਗਿਆਂ ਜੇ ਮੈਂ ਰੱਬ ਨੂੰ ਪੁੱਛਾਂ ਜਾਂ ਆਪਣੇ ਆਪੇ ਨੂੰ ਪੁੱਛਾਂ ਕਿ ਅੱਜ ਮੈਂ ਕੋਈ ਗੱਲ ਮਾਲਕ ਜੀ ਤੇਰੇ ਮਤਲਬ ਦੀ ਕੀਤੀ ਹੈ, ਜਾਂ ਕਮਲਜੀਤ ਸਿਆਂ ਅੱਜ ਕੋਈ ਗੱਲ ਤੂੰ ਰੱਬ ਦੀ ਕੀਤੀ ਹੈ, ਤੇ ਮੈਨੂੰ ਸਕਿੰਟਾਂ ਦੇ ਵਿੱਚ ਉਹਦਾ ਮਾਇਨਾ ਆ ਜਾਏਗਾ, ਉਹਦਾ ਜਵਾਬ ਆ ਜਾਏਗਾ। ਇੱਥੋਂ ਸ਼ੁਰੂ ਹੋ ਕੇ ਜੇ ਮੈਂ ਅੱਗੇ ਜਾਵਾਂ ਤੇ ਮੈਂ ਇੱਥੇ ਤੱਕ ਪਹੁੰਚ ਜਾਂ ਕਿ ਅੱਜ ਕਿਹੜੀ ਗੱਲ ਮੈਂ ਰੱਬ ਵਰਗੀ ਨਹੀਂ ਕੀਤੀ, ਤੇ ਮੰਨਾਂ ਮੈਂ ਤਰੱਕੀ ਕਰ ਗਿਆ। ਹੁਣ ਜਦੋਂ ਮੈਂ ਕਹਿਣਾ ਕਿ ਸਚਿਆਰਤਾ ਵਾਲੀ ਕੋਈ ਗੱਲ ਮੈਂ ਕੀਤੀ ਹੈ, ਤੇ ਸੇਮ ਸਵਾਲ ਹੈ। ਤੇ ਆਪਣੇ ਆਪ ਨੂੰ ਚੈੜਾ ਨਾ ਹੋਵਾਂ, ਉਹ ਜਿੱਦਾਂ ਆਪਾਂ ਹੁਣੇ ਗੱਲਾਂ ਕੀਤੀਆਂ ਵੀ ਸ਼ੁਕਰ ਹੈ ਮੇਰਾ ਇਹ ਨਹੀਂ ਹੋਇਆ ਜਾਂ ਸ਼ੁਕਰ ਹੈ ਮੈਂ ਇਹ ਨਹੀਂ ਕੀਤਾ, ਆਪਣੇ ਆਪ ਨੂੰ ਥਾਪੜਾ ਨਾ ਦਿਆਂ, ਜਿਹੜੀ ਗਲਤ ਗੱਲ ਕੀਤੀ ਉਹ ਗਲਤੀ, ਉਹਦਾ ਕੋਈ ਐਸਕੇਪਿਜ਼ਮ ਨਹੀਂ। ਐਦਾਂ ਕਰ ਕਰਕੇ ਫੇਰ ਮੈਂ ਜਦੋਂ ਸਚਿਆਰਤਾ ਨੂੰ ਬਿਲਕੁਲ ਸਾਹਮਣੇ ਹੀ ਰੱਖ ਲਿਆ ਆਪਣੇ, ਆਪਣੇ ਸ਼ੀਸ਼ੇ ਅੱਗੇ ਲਿਖਿਆ ਕਿ ਕਿਵੇਂ ਸਚਿਆਰਾ ਹੋਈਏ। ਉਹ ਲੂਇਸ ਹੇ ਜਿਹੜੀ ਹੈ, ਉਹ ਇਹੀ ਗੱਲ ਕਰਦੀ ਹੈ, ਉਹ ਐਫਰਮੇਟ ਕਰਾਂਦੀ ਹੈ ਤੁਹਾਨੂੰ ਥਾਟ ਨੂੰ, ਕਹਿੰਦੇ ਵੀ ਤੂੰ, ਔਰ ਉਹਦੀ ਇੱਕ ਜਿਹੜੀ ਥਾਟ ਹੈ ਉਹ ਬੜੀ ਕਮਾਲ ਹੈ, ਜੇ ਸਾਰੇ ਉਹਨੂੰ ਪੜ੍ਹੋ, ਜਿਹਦਾ ਜਿਹਦਾ ਮਨ ਹੋਵੇ। ਉਹਨੇ ਇੱਕ ਵੱਡੀ ਗੱਲ ਕੀਤੀ ਹੈ ਕਿ in the vast vicinity of life where everything is whole, perfect and complete, so are you. ਤੂੰ ਰੱਬ ਦਾ ਅੰਸ਼ ਹੈ, ਤੂੰ ਇਸ ਤੋਂ ਥੱਲੇ ਸੌਦਾ ਹੀ ਕਿਉਂ ਕਰਦਾ ਹੈ? ਸੈਲਫ ਦੇ ਨਾਲ, ਥਿਊਰੀ ਆਫ ਸੈਲਫ ਹੈ ਉਹ। ਸੋ ਜਦੋਂ ਤੁਸੀਂ ਇਦਾਂ ਕਰਦੇ ਹੋ ਤੇ ਤੁਹਾਨੂੰ ਸਮਝ ਆ ਜਾਂਦੀ ਹੈ, ਅਕਲ ਆ ਜਾਂਦੀ ਹੈ। ਤੇ ਜਦੋਂ ਸਚਿਆਰਤਾ ਹੋ ਜਾਂਦੀ ਹੈ, ਫਿਰ ਜਵਾਬ ਇਨਸਟੈਂਟੇਨੀਅਸ ਤੇ ਹੈਗਾ, ਹੁਕਮ ਰਜ਼ਾਈ ਚ। ਹੁਣ ਉਹ ਨਾਨਕ ਲਿਖਿਆ ਨਾਲ ਮੇਰੀ ਜੇਬ 'ਚ ਪਾ ਕੇ ਭੇਜਿਆ ਸੀ ਜਾਂ ਕੀ ਸੀ, ਤੇ ਭੈਣਜੀਆਂ ਨੇ ਵੀ, ਜਿਸ ਤਰ੍ਹਾਂ ਅਸੀਂ ਸਾਰਿਆਂ ਨੂੰ ਪਤਾ ਹੈ ਵੀ ਉਹਦਾ ਮਤਲਬ ਇਹੀ ਹੈ ਕਿ ਜਿਹੜੀ ਨਿਯਮਾਵਲੀ ਉਹਨੇ ਮੈਨੂੰ ਦਿੱਤੀ ਹੈ, ਮੈਂ ਉਹਦੇ ਵਿੱਚ ਤੁਰਾਂ। ਨਿਯਮਾਵਲੀ ਮੇਰੀ ਜਪ ਤੋਂ ਪਹਿਲੇ ਵੀ ਹੈਗੀ ਹੈ, ਔਰ ਆਪਾਂ ਉਹਦੀਆਂ ਕਈ ਵਾਰੀ ਗੱਲਾਂ ਕੀਤੀਆਂ ਨੇ, ਇੱਕ ਕੇ ਦੋ। ਇੱਥੋਂ ਹੀ ਮੇਰੀ ਨਿਯਮਾਵਲੀ ਸ਼ੁਰੂ ਹੋ ਜਾਂਦੀ। ਇੱਕ ਓੰਕਾਰ ਤੇ ਦੂਜਾ ਕੌਣ ਹੈ ਫਿਰ? ਤੇ ਜੇ ਮੈਂ ਸਚਿਆਰਤਾ ਵਾਲੇ ਪਾਸੇ ਚੱਲਣਾ ਹੈ ਤੇ ਮੈਂ ਇੱਕ ਨੂੰ ਜੱਫਾ ਮਾਰਾਂ ਕਿ ਦੂਜੇ ਨੂੰ ਵੀ ਫੜ ਲਵਾਂ? ਨਹੀਂ, ਇਹ ਵੀ ਤੇ ਇੱਕ ਓੰਕਾਰ ਨੇ ਬਖਸ਼ਿਆ ਹੋਇਆ ਨਾ ਸਾਰਾ ਕੁਝ। ਕਿਵ ਕੂੜੈ ਤੁੱਟੈ ਪਾਲ ਜਿਹੜੀ ਹੈ ਨਾ, ਕੂੜ, ਫਿਰ ਮੈਨੂੰ ਕੂੜ ਨੂੰ ਲੱਭਣਾ ਪਏਗਾ। ਜਿੰਨੀ ਵਾਰੀ ਵੀ ਇਸ ਗੱਲ ਦੀ ਗੱਲ ਕਰਦੇ ਹਾਂ, ਉਨੀ ਵਾਰੀ ਨਵਾਂ ਸਵਾਦ ਦਿੰਦਾ ਹੈ, ਇੱਕ ਨਵਾਂ ਸੋਚ ਆਉਂਦੀ ਹੈ ਕਿ ਕੂੜ ਕੀ ਹੈ। ਜਦੋਂ ਮੈਂ ਰੈਫਰੈਂਸ ਲੱਭਦਾ ਗੁਰੂ ਸਾਹਿਬ ਕੋਲੋਂ, ਤੇ ਉਹ ਕਹਿੰਦਾ ਵੀ ਸਾਰੀ ਗੱਲ ਕਰਕੇ, ਕੂੜ ਰਾਜਾ ਕੂੜ ਪਰਜਾ, ਸਾਰਾ ਕੁਝ ਕਰਕੇ, ਤੇ ਫਿਰ ਕਹਿੰਦਾ ਤੁਧ ਬਾਝ ਕੂੜੋ ਕੂੜ। ਹੁਣ ਮੈਂ ਦੋ ਲਾਈਨਾਂ ਹਾਸ਼ੀਆ ਪਾ ਲਵਾਂ, ਇੱਕ ਤੂੰ ਤੇ ਤੁਧ ਬਾਝ। ਤੂੰ ਦੇ ਵਿੱਚ ਸਿਰਫ ਤੂੰ ਰਹਿ ਜਾਂਦਾ ਹੈ ਤੇ ਤੁਧ ਬਾਝ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ। ਮੈਂ ਸੋਚਾਂ ਕਿ ਮੈਂ ਕਦੋਂ ਏਦਾਂ ਸੋਚਿਆ ਕਦੀ? ਤੇ ਫਿਰ ਫਾਥੀ ਫਾਹੇ ਕਊਆ, ਫਿਰ ਪਛਤਾਨਾ ਅਬ ਕਿਆ ਹੁਆ। ਤੇ ਜਾਂ ਉਹ ਇੱਕ ਹੋਰ ਪਾਤਸ਼ਾਹ ਬੜਾ ਵਧੀਆ ਉਹ ਕਹਿੰਦੇ ਨੇ, ਚੂਹੇ ਦੀ ਐਗਜ਼ਾਮਪਲ ਲੈ ਕੇ ਨਾ, ਅਨਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮੈਂ ਖਾਏ ਮਿਠਾਈ।
ਘੁੱਪ ਹਨੇਰੇ 'ਚ ਡਿੱਗਾ ਪਿਆ, ਭਾਵ ਪਿੰਜਰੇ 'ਚ ਬੰਦ ਹੈਗਾ ਤੇ ਕੁਟਰ ਕੁਟਰ ਕਰੀ ਜਾ ਰਿਹਾ, ਉਹ ਟੁੱਕਰ ਨਹੀਂ ਛੱਡਦਾ ਚੂਹਾ। ਅਸੀਂ ਛੋਟੇ ਹੁੰਦੇ ਸੀ, ਕਈ ਵਾਰੀ ਬਜ਼ੁਰਗਾਂ ਨੇ ਕਹਿਣਾ ਵੀ ਜਾ ਕੇ ਪਿੰਜਰੇ ਨੂੰ ਬਾਹਰ ਛੱਡ ਕੇ ਆ, ਇਹਨੇ ਜੀਣ ਨਹੀਂ ਦੇਣਾ ਸਾਰੀ ਰਾਤ। ਉਹਦੀ ਐਡੀ ਆਵਾਜ਼ ਆਉਂਦੀ ਹੈ ਨਾ ਪ੍ਰੈਕਟੀਕਲੀ। ਗਿਰਤ ਕੂਪ ਮੈਂ ਖਾਏ ਮਿਠਾਈ, ਸੋਚਤ ਸਾਚਤ ਰੈਨ ਬਿਹਾਨੀ, ਅਨਿਕ ਰੰਗ ਮਾਇਆ ਕੇ ਚਿਤਵਤ, ਕਬਹੂ ਨਾ ਸਿਮਰੈ ਸਾਰੰਗ ਪਾਣੀ। ਐ ਰੱਬ ਦੇ ਖਿਆਲ ਨੂੰ ਛੱਡ ਕੇ, ਖਿਆਲ ਰਹੇ ਹੋ ਜਿਹੜਾ ਡਾਇਗਰਾਮ ਆਪਣੇ ਕੋਲ ਹੈਗਾ, ਥਾਟ ਤੋਂ ਪਰਸਨੈਲਿਟੀ। ਇੱਕ ਥਾਟ ਜਿਹੜੀ ਹੈ ਉਹ ਮੇਰੀ ਪਰਸਨੈਲਿਟੀ ਬਣ ਸਕਦੀ ਹੈ। ਇਨ ਅਦਰ ਵਰਡਸ, ਇੱਕ ਥਾਟ ਜਿਹੜੀ ਹੈ ਉਹ ਮੇਰੀ ਡੈਸਟੀਨੀ ਬਣ ਸਕਦੀ ਹੈ। ਇੱਕ ਥਾਟ ਜਿਹੜੀ ਹੈ ਉਹ ਮੇਰੀ ਸਚਿਆਰਤਾ ਵਾਲੇ ਪਾਸੇ ਲਿਜਾ ਸਕਦੀ ਹੈ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨੀ ਕੁਐਸਚਨ? ਹਾਂਜੀ।
ਜੀ।